ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੁਰਘਟਨਾਵਾਂ ਦਾ ਮਾਰਗ ਬਣ ਗਿਆ ਹੈ। ਸਿੰਗਲ ਲਾਈਨ ਅਤੇ ਵਾਧੇ ਟ੍ਰੈਫਿਕ ਦੇ ਕਾਰਨ ਇੱਥੇ ਆਏ ਦਿਨ ਸੜਕ ਦੁਰਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ, ਜਿਸ ਵਿੱਚ ਵਾਹਨ ਚਾਲਕਾਂ ਨੂੰ ਮਾਮੂਲੀ ਸੱਟਾਂ ਆਉਂਦੀਆਂ ਹਨ, ਪਰ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਜਾਂਦੇ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਕੈਂਟਰ ਚਾਲਕ ਜੀਰਕਪੁਰ ਤੋਂ ਗਗਰੇਟ ਜਾ ਰਿਹਾ ਸੀ ਅਤੇ ਉਸ ਨੂੰ ਨੀਂਦ ਆ ਗਈ ਅਤੇ ਉਸ ਦੀ ਗੱਡੀ ਟੈਂਕਰ ਨਾਲ ਟਕਰਾ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਮਾਰਗ ਤੇ ਹੁੰਦੀਆਂ ਇਸ ਘਟਨਾਵਾਂ ਦੇ ਨਾਲ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਸੜਕ ਸੁਰੱਖਿਆ ਬਲ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਅਤੇ ਟ੍ਰੈਫਿਕ ਨੂੰ ਸੁਚਾਰੂ ਰੂਪ ਵਿੱਚ ਬਹਾਲ ਕਰਨ ਲਈ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। Bureau report, Nangal.
ਦੱਸਿਓ।
ਬਾਊ ਜੀ, ਨੀਂਦ ਦਾ ਝੋਕਾ ਆ ਗਿਆ ਜੀ ਉਹਦੇ ਕਾਰਨ।
ਕਿੱਥੋਂ ਆ ਰਹੇ ਥੇ, ਕਿੱਥੇ ਜਾ ਰਹੇ ਥੇ?
ਜੀਰਕਪੁਰ ਤੇ ਆਏ ਸੀ ਯਾਰ, ਕਿੱਧਰ ਜਾ ਰਹੇ? ਗਰੇਟ ਜਾ ਰਹੇ ਸੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਸੱਟ ਚੋਟ ਵਗੈਰਾ ਕਿਸ ਦੇ?
ਮਾੜੀ ਮੋਟੀ ਬਾਊ ਜੀ ਲੱਗੀ ਰੋਕ।
ਤੁਹਾਨੂੰ ਲੱਗਦਾ ਕਿ ਇਸ ਰੋਡ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੈ?
ਹਾਂਜੀ ਹਾਂਜੀ।
ਤੇ ਗੱਲਬਾਤ ਹੋ ਰਹੀ ਹੈ ਕੋਈ ਅਹ, ਅਹ, ਤੁਹਾਡੇ ਆਪਸ ਦੇ ਵਿੱਚ ਨਿਬੜਦੀ ਪਈ ਗੱਲਬਾਤ?
ਹਾਂਜੀ ਹਾਂਜੀ, ਨਿਬੜਦੀ ਪਈ ਜੀ।
ਕਿਆ ਨਾਮ ਹੈ?
ਮੇਰਾ ਨਾਮ ਦਿਲਾਵਰ ਖਾਨ ਜੀ।
ਮੈਂ ਨੰਗਲ ਤੇ ਜਾ ਰਿਹਾ, ਰੋਪੜ ਜਾ ਰਿਹਾ ਸੀ ਮਾਲ ਲੈ ਕੇ। ਅੱਗੇ ਤੇ ਕੈਂਟਰ ਆ ਰਿਹਾ, ਨੀਂਦ ਚ ਆ ਰਿਹਾ ਡਰਾਈਵਰ। ਉਹ ਮੰਨਦਾ ਵੀ ਆ, ਉਹ ਸਿੱਧਾ ਮੇਰੇ ਠੋਕਤੀ ਮੇਰੀ ਗੱਡੀ 'ਚ ਉਹਨੇ।
ਸੱਟ ਚੋਟ ਵਗੈਰਾ?
ਉਹ ਬਚਾਇਆ ਜੀ।
ਸੱਟ ਚੋਟ ਤੇ ਬਚਾਏ?
ਹਾਂ, ਗੱਡੀ ਦਾ ਨੁਕਸਾਨ ਹੈਗਾ ਪੰਜਾਹ ਹਜ਼ਾਰ ਦਾ।
ਗੱਡੀ ਦਾ ਨੁਕਸਾਨ ਹੈ ਦੋਹਾਂ ਦਾ?
ਹਾਂ, ਦੋਵਾਂ ਦਾ ਨੁਕਸਾਨ ਹੈ।